ਮੰਨ ਲਓ ਰਸੂਲ ਤੇ ਖੁਦਾ, ਓ ਬੱਚਿਓ, ਮੰਨ ਲਓ ਰਸੂਲ ਤੇ ਖੁਦਾ। ਸਾਹਿਬਜ਼ਾਦੇ ਕਹਿਣ ਲੱਗੇ, ਸਾਹਿਬਜ਼ਾਦੇ ਕਹਿਣ ਲੱਗੇ, ਸਾਹਿਬਜ਼ਾਦੇ ਕਹਿਣ ਲੱਗੇ, ਸਾਹਿਬਜ਼ਾਦੇ ਕਹਿਣ ਲੱਗੇ, ਗੱਜ
ਲੋਕਾਂ ਨੂੰ ਸਿਹਤਮੰਦ ਬਣਾਉਣ ਲਈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਇੱਕ ਕ੍ਰਾਂਤੀਕਾਰੀ ਕਦਮ ਚੁੱਕਿਆ ਗਿਆ, ਜਦੋਂ ਸੀਐਮ ਦੀ ਯੋਗਸ਼ਾਲਾ ਦੀ ਸ਼ੁਰੂਆਤ ਕੀਤੀ ਗਈ, ਜੋ ਹੁਣ ਲੋਕ ਲਹਿਰ ਬਣ ਗਈ ਹੈ। ਪੰਜਾਬ ਭਰ 'ਚ ਹੁਣ ਤੱਕ ਤਿੰਨ ਹਜ਼ਾਰ ਇੱਕ ਸੌ ਛਿਹੱਤਰ ਤੋਂ ਵੱਧ ਯੋਗਾ ਕਲਾਸਾਂ ਚਲਾਈਆਂ ਜਾ ਰਹੀਆਂ, ਜਿਸ ਦਾ ਇੱਕ ਲੱਖ ਤੋਂ ਵੱਧ ਲੋਕ ਫਾਇਦਾ ਲੈ ਰਹੇ ਨੇ।
ਸੀਐਮ ਯੋਗਸ਼ਾਲਾ ਬਹੁਤ ਵਧੀਆ, ਮੈਨੂੰ ਵੀ ਦੋ ਕੁ ਮਹੀਨੇ ਹੋ ਗਏ ਜੁਆਇਨ ਕੀਤੇ ਹੋਏ ਤੇ ਕਾਫੀ ਫਰਕ ਪਿਆ। ਮੇਰਾ weight reduce ਵੀ ਹੋਇਆ, ਇੰਚ ਲਾਸ ਵੀ ਹੋਇਆ। ਬਾਕੀ ਨੀ ਪੇਨ ਹੁੰਦੀ ਸੀ, ਉਹ ਥੋੜਾ ਫਰਕ ਪਿਆ। ਲੇਡੀਜ਼ ਦੀ ਵੀ ਕਾਫੀ ਫਲੈਕਸੀਬਿਲਟੀ ਵੱਧਦੀ ਹੈ, ਅੱਛਾ ਲੱਗਦਾ, ਐਕਟਿਵ ਰਹਿੰਦੇ ਆਪਾਂ ਸਾਰਾ ਦਿਨ, ਘਰ ਦਾ ਕੰਮ ਵੀ ਕੀਤਾ ਜਾਂਦਾ ਤੇ ਵਧੀਆ ਜੀ ਬਹੁਤ। ਮੈਂ ਤਾਂ ਕਹੂੰਗੀ, ਹਰ ਇੱਕ ਨੂੰ ਰਿਕਮੈਂਡ ਕਰਦੀ ਹਾਂ ਵੀ ਸਾਨੂੰ ਕਰਨਾ ਚਾਹੀਦਾ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਸਿਹਤ ਖੇਤਰ 'ਚ ਇਸ ਕ੍ਰਾਂਤੀ ਦਾ ਮਕਸਦ ਸੂਬੇ ਦੇ ਲੋਕਾਂ ਨੂੰ ਮਾਨਸਿਕ ਅਤੇ ਸਰੀਰਕ ਤੌਰ ਤੇ ਤੰਦਰੁਸਤ ਬਣਾਉਣਾ ਹੈ।
ਇੱਕ ਮਿਸ ਕਾਲ ਮਾਰਨੀ ਹੈ ਤੁਸੀਂ, ਅਸੀਂ ਤੁਹਾਡੇ ਕੋਲੇ ਯੋਗਾ ਦਾ ਟੀਚਰ ਭੇਜਾਂਗੇ, ਉਹ ਤੁਹਾਨੂੰ ਉੱਥੇ ਯੋਗਾ ਕਰਾਊਗਾ ਔਰ ਤੁਹਾਡੇ ਆਲੇ ਦੁਆਲੇ ਤੋਂ ਹੀ ਹੋਊਗਾ ਕੋਈ ਨਾ ਕੋਈ, ਔਰ ਅਸੀਂ ਫ੍ਰੀ ਦੇ ਵਿੱਚ ਉਹ ਭੇਜਾਂਗੇ ਤੇ ਤੁਸੀਂ ਮਹੀਨੇ ਦੋ ਮਹੀਨੇ 'ਚ ਤੁਸੀਂ ਆਪਣੇ ਸਿਹਤ ਪੱਖੋਂ ਵੀ ਫਰਕ ਨਜ਼ਰ ਆਊਗਾ, ਕਿਉਂਕਿ ਅਸੀਂ ਚਾਹੁੰਦੇ ਹਾਂ ਕਿ ਪੰਜਾਬ ਸਿਹਤਮੰਦ ਰਵੇ।
ਵਿੱਚ ਫਤਿਹ ਨੂੰ ਬੁਲਾ, ਅਸੂਬਿਆ ਸਾਨੂੰ ਕੁਰਬਾਨੀਆਂ ਦਾ ਚਾਅ, ਅਸੂਬਿਆ ਸਾਨੂੰ ਕੁਰਬਾਨੀਆਂ ਦਾ ਚਾਅ। ਪੜ੍ਹ ਲਵੋ ਕਲਮਾ ਤੇ ਦੀਨ ਨੂੰ ਕਬੂਲ ਕਰੋ, ਪੜ੍ਹ ਲਵੋ ਕਲਮਾ ਤੇ ਦੀਨ ਨੂੰ ਕਬੂਲ ਕਰੋ, ਐਸ਼ ਲਵੋ ਰੱਜ ਕੇ ਉਡਾ, ਓ ਬੱਚਿਓ, ਮੰਨ ਲਓ ਰਸੂਲ ਤੇ ਖੁਦਾ, ਓ ਬੱਚਿਓ, ਮੰਨ ਲਓ ਰਸੂਲ ਤੇ ਖੁਦਾ। ਸਿੱਖੀ ਲਈ ਜੰਮਿਆ ਸਾਂ, ਸਿੱਖੀ ਲਈ ਸ਼ਹੀਦ ਹੋਣਾ, ਸਿੱਖੀ ਲਈ ਜੰਮਿਆ ਸਾਂ, ਸਿੱਖੀ ਲਈ ਸ਼ਹੀਦ ਹੋਣਾ, ਹੋਰ ਨੀ ਕਿਸੇ ਦੀ ਪਰਵਾਹ। ਅਸੂਬਿਆ ਸਾਨੂੰ ਕੁਰਬਾਨੀਆਂ ਦਾ ਚਾਅ, ਅਸੂਬਿਆ ਸਾਨੂੰ ਕੁਰਬਾਨੀਆਂ ਦਾ ਚਾਅ। ਬਾਪ ਤੁਹਾਡਾ ਬੰਨ ਲਿਆ, ਸਿੰਘ ਸਾਰੇ ਮਾਰ ਦਿੱਤੇ, ਬਾਪ ਤੁਹਾਡਾ ਬੰਨ ਲਿਆ, ਸਿੰਘ ਸਾਰੇ ਮਾਰ ਦਿੱਤੇ, ਦਿੱਤਾ ਅਨੰਦਪੁਰ ਢਾਹ, ਓ ਬੱਚਿਓ, ਮੰਨ ਲਓ ਰਸੂਲ ਤੇ ਖੁਦਾ, ਓ ਬੱਚਿਓ ਮੰਨ ਲਓ ਰਸੂਲ ਤੇ ਖੁਦਾ। ਬਾਪ ਸਾਡੇ ਬਾਪ ਸਾਡੇ ਤਾਰ ਫੜ ਸਕਦਾ ਨੀ ਕੋਈ ਉਹਦਾ, ਬਾਪ ਸਾਡੇ ਤਾਰ ਫੜ ਸਕਦਾ ਨੀ ਕੋਈ ਉਹਦਾ। ਝੂਠੀਆਂ ਗੱਲਾਂ ਨਾ ਬਣਾ, ਓ ਸੂਬਿਆ ਸਾਨੂੰ ਕੁਰਬਾਨੀਆਂ ਦਾ ਚਾਅ, ਓ ਸੂਬਿਆ ਸਾਨੂੰ ਕੁਰਬਾਨੀਆਂ ਦਾ ਚਾਅ। ਤਾਜ ਤੇ ਤਖਤ ਲਵਾ ਦਿਆਂਗਾ ਨਵਾਬੀਆਂ ਨੂੰ, ਤਾਜ ਤੇ ਤਖਤ ਲਵਾ ਦੇਵਾਂਗਾ ਨਵਾਬੀਆਂ ਨੂੰ, ਬੇਗਮਾਂ ਦੇ ਰੌਲੇ ਲਵਿਆ। ਓ ਬੱਚਿਓ ਮੰਨ ਲਓ ਰਸੂਲ ਤੇ ਖੁਦਾ, ਓ ਬੱਚਿਓ ਮੰਨ ਲਓ ਰਸੂਲ ਤੇ ਖੁਦਾ। ਰਾਜ ਤੇ ਹਕੂਮਤਾਂ ਨੂੰ ਜੁੱਤੀ ਉੱਤੋਂ ਵਾਰਦੀ ਏ, ਰਾਜ ਤੇ ਹਕੂਮਤਾਂ ਨੂੰ ਜੁੱਤੀ ਉੱਤੋਂ ਵਾਰਦੀ ਏ, ਸਿਰ ਨਾਲ ਸਿੱਖੀ ਨੂੰ ਨਿਭਾ, ਓ ਸੂਬਿਆ ਸਾਨੂੰ ਕੁਰਬਾਨੀਆਂ ਦਾ ਚਾਅ, ਓ ਸੂਬਿਆ ਸਾਨੂੰ ਕੁਰਬਾਨੀਆਂ ਦਾ ਚਾਅ। ਸੂਲੀ ਉੱਤੇ ਚਾੜ੍ਹ ਦੇਵਾਂ, ਆਰੇ ਨਾਲ ਚੀਰ ਦੇਵਾਂ, ਸੂਲੀ ਉੱਤੇ ਚਾੜ੍ਹ ਦੇਵਾਂ, ਆਰੇ ਨਾਲ ਚੀਰ ਦੇਵਾਂ, ਬੰਦ ਬੰਦ ਦੇਵਾਂ ਮੈਂ ਕਟਾ, ਓ ਬੱਚਿਓ ਮੰਨ ਲਓ ਰਸੂਲ ਤੇ ਖੁਦਾ, ਓ ਬੱਚਿਓ ਮੰਨ ਲਓ ਰਸੂਲ ਤੇ ਖੁਦਾ। ਪੁੱਤ ਦਸ਼ਮੇਸ਼ ਦੇ ਮੌਤ ਦਾ ਨੀ ਡਰ ਸਾਨੂੰ, ਪੁੱਤ ਦਸ਼ਮੇਸ਼ ਦੇ ਮੌਤ ਦਾ ਨੀ ਡਰ ਸਾਨੂੰ, ਧਮਕੀਆਂ ਨਾ ਦੇ ਕੇ ਤੂੰ ਡਰਾ, ਓ ਸੂਬਿਆ ਸਾਨੂੰ ਕੁਰਬਾਨੀਆਂ ਦਾ ਚਾਅ, ਓ ਸੂਬਿਆ ਸਾਨੂੰ ਕੁਰਬਾਨੀਆਂ ਦਾ ਚਾਅ। ਫੇਰ ਪਛਤਾਓਗੇ ਛੁਡਾਉਣਾ ਨਹੀਂ ਕਿਸੇ ਨੇ ਆ ਕੇ, ਫੇਰ ਪਛਤਾਓਗੇ ਛੁਡਾਉਣਾ ਨਹੀਂ ਕਿਸੇ ਆ ਕੇ, ਸੂਲੀ ਉੱਤੇ ਦਿਆਂਗਾ ਚੜ੍ਹਾ, ਓ ਬੱਚਿਓ ਮੰਨ ਲਓ ਰਸੂਲ ਤੇ ਖੁਦਾ, ਓ ਬੱਚਿਓ ਮੰਨ ਲਓ ਰਸੂਲ ਤੇ ਖੁਦਾ। ਧਰਮੀਆਂ ਦਾ ਸ਼ਲੋਕ ਗਾਉਂਦੇ ਨੇ ਜਹਾਨ ਵਿੱਚ, ਧਰਮੀਆਂ ਦਾ ਸ਼ਲੋਕ ਗਾਉਂਦੇ ਨੇ ਜਹਾਨ ਵਿੱਚ, ਵਾਰਾਂ ਦਿਆਂ ਦਿਲਬਰ ਬਣਾ, ਓ ਸੂਬਿਆ ਸਾਨੂੰ ਕੁਰਬਾਨੀਆਂ ਦਾ ਚਾਅ, ਓ ਸੂਬਿਆ ਸਾਨੂੰ ਕੁਰਬਾਨੀਆਂ ਦਾ ਚਾਅ। ਮੰਨ ਲਓ ਰਸੂਲ ਤੇ ਖੁਦਾ, ਓ ਬੱਚਿਓ ਮੰਨ ਲਓ ਰਸੂਲ ਤੇ ਖੁਦਾ। ਸਾਨੂੰ ਕੁਰਬਾਨੀਆਂ ਦਾ ਚਾਅ, ਓ ਸੂਬਿਆ ਸਾਨੂੰ ਕੁਰਬਾਨੀਆਂ ਦਾ ਚਾਅ। ਮੰਨ ਲਓ ਰਸੂਲ ਤੇ ਖੁਦਾ, ਓ ਬੱਚਿਓ ਮੰਨ ਲਓ ਰਸੂਲ ਤੇ ਖੁਦਾ। ਸਾਨੂੰ ਕੁਰਬਾਨੀਆਂ ਦਾ ਚਾਅ, ਓ ਸੂਬਿਆ, ਓ ਸੂਬਿਆ, ਸਾਨੂੰ ਕੁਰਬਾਨੀਆਂ ਦਾ ਚਾਅ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।